ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਨ ਕੀਤਾ ਸੀ, ਜਦੋਂ ਸੰਗਤਾਂ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਈਆਂ ਤਾਂ ਮਾਤਾ ਗੁਜਰੀ ਜੀ ਘਰ ਤੋਂ ਬਾਹਰ ਆ ਗਏ ਅਤੇ ਮਾਤਾ ਨਾਨਕੀ ਜੀ ਵੀ ਬਜ਼ੁਰਗ ਹੋਣ ਕਰਕੇ ਘਰ ਦੇ ਅੰਦਰ ਹੀ ਬਿਠਾਈ ਰੱਖਿਆ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਨੂੰ ਚੰਦਨ ਦੀ ਚਿਖਾ ਉੱਪਰ ਰੱਖ ਦਿੱਤਾ ਤਾਂ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਸਮੇਤ ਸਾਰੀਆਂ ਸਿੱਖ ਸੰਗਤਾਂ ਨੇ ਗੁਰੂ ਜੀ ਦੇ ਮੁਖ ਦੇ ਦਰਸ਼ਨ ਕੀਤੇ। ਉਸ ਵਕਤ ਸਾਰੀਆਂ ਸੰਗਤਾਂ ਹੀ ਸੋਗ ਦੇ ਸਮੁੰਦਰ ਵਿੱਚ ਡੁੱਬੀਆਂ ਹੋਈਆਂ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰੂ ਪਿਤਾ ਜੀ ਦੀ ਚਿਖਾ ਨੂੰ ਅਗਨੀ ਦੇ ਕੇ ਸਤਲੁਜ ਦੇ ਕੰਢੇ ਬੈਠ ਗਏ ਅਤੇ ਸੰਗਤਾਂ ਬੈਰਾਗਮਈ ਕੀਰਤਨ ਗਾਉਣ ਲੱਗੀਆਂ। ਫਿਰ ਅਰਦਾਸ ਉਪਰੰਤ ਸਾਰਿਆਂ ਵਿੱਚ ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਸਾਰੀਆਂ ਸੰਗਤਾਂ ਗੁਰੂ ਜਸ ਕਰਦੀਆਂ ਹੋਈਆਂ ਆਪੋ ਆਪਣੇ ਨਗਰਾਂ ਤੇ ਘਰਾਂ ਨੂੰ ਚੱਲੀਆਂ ਗਈਆਂ। ਜਿਹੜਾ ਸਿੱਖ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆਇਆ ਸੀ, ਉਸ ਨੂੰ ਪ੍ਰੇਮ ਸਹਿਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਕੋਲ ਬਿਠਾ ਕੇ ਪੁੱਛਣ ਲੱਗੇ ਕਿ ਆਪ ਇੰਨੇ ਸਖਤ ਪਹਿਰੇ ਵਿੱਚੋਂ ਸੀਸ ਲੈ ਕੇ ਕਿਵੇਂ ਪਹੁੰਚੇ? ਉਸ ਸਿੱਖ ਨੇ ਹੱਥ ਜੋੜ ਕੇ ਦੱਸਿਆ, ਜਦੋਂ ਸਤਿਗੁਰੂ ਜੀ ਦੇ ਸੀਸ ਨੂੰ ਧੜ ਨਾਲੋਂ ਅਲੱਗ ਕੀਤਾ ਗਿਆ, ਉਸ ਵਕਤ ਬਹੁਤ ਜ਼ੋਰ ਦੀ ਹਨੇਰੀ ਚੱਲਣ ਲੱਗੀ, ਜਿਸ ਕਰਕੇ ਸਾਰੇ ਪਾਸੇ ਸੰਘਣੀ ਧੂੜ ਪਸਰ ਗਈ। ਮੈਂ ਗੁਰੂ ਜੀ ਦਾ ਸੀਸ ਸੰਭਾਲ ਲਿਆ ਅਤੇ ਮੈਨੂੰ ਕਿਸੇ ਨੇ ਨਾ ਵੇਖਿਆ। ਮੈਨੂੰ ਕਿਸੇ ਨੇ ਨਾ ਵੇਖਿਆ। ਜਦੋਂ ਬਾਅਦ ਵਿੱਚ ਉਹਨਾਂ ਨੂੰ ਗੁਰੂ ਜੀ ਦੇ ਸੀਸ ਦਾ ਪਤਾ ਲੱਗਾ ਤਾਂ ਉਹ ਲੱਭਣ ਲੱਗੇ ਅਤੇ ਤੁਰਕ ਘੋੜਸਵਾਰ ਚਾਰੇ ਦਿਸ਼ਾਵਾਂ ਵਿੱਚ ਲੱਭਣ ਲੱਗੇ। ਉਹਨਾਂ ਨੇ ਮੇਰੀ ਵੀ ਤਲਾਸ਼ੀ ਲਈ, ਪਰੰਤੂ ਉਹਨਾਂ ਨੂੰ ਕੁਝ ਵੀ ਨਾ ਮਿਲਿਆ, ਕਿਉਂਕਿ ਮੈਂ ਸੀਸ ਪਹਿਲਾਂ ਹੀ ਵਣਜਾਰਿਆਂ ਦੇ ਕਾਫ਼ਲੇ ਦੇ ਗੱਡੇ ਵਿੱਚ ਰੱਖ ਦਿੱਤਾ ਸੀ। ਸਿਪਾਹੀ ਖਾਲੀ ਹੱਥ ਵਾਪਸ ਚਲੇ ਗਏ ਅਤੇ ਮੈਂ ਰਸਤੇ ਉੱਪਰ ਚੱਲਦਾ ਹੋਇਆ ਆਪ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੰਗਰ ਲਗਾਇਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਸ਼ਹੀਦੀ ਉਪਰੰਤ ਸਾਰੀਆਂ ਕਿਰਿਆਵਾਂ ਉਸੇ ਤਰ੍ਹਾਂ ਕੀਤੀਆਂ ਜਿਵੇਂ ਵੱਡਿਆਂ ਬਜ਼ੁਰਗਾਂ ਨੇ ਦੱਸਿਆ ਸੀ।